ਮਨਜੀਤ ਸਿੰਘ ਢੇਨਸਾੜੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਨੇ ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸੁਬਰਾਲੇ ਵਿੱਚੀ ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ ਜਿਵੇਂ ਆ ਮਾਲ ਖੁੱਲਾ ਸੀ ਇਹਨਾਂ ਨੇ ਵੀ ਬੇਨਤੀ ਪ੍ਰਬੰਧ ਕਰ ਲਈ ਇੱਕ ਸ਼ਰਾਬ ਦਾ ਠੇਕਾ ਖੁੱਲਾ ਸੀ ਉਹਨਾਂ ਨੇ ਵੀ ਸਾਡੇ ਕਹਿ ਤੇ ਜਦੋਂ ਬੰਦ ਕਰ ਲਿਆ ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਣੇ ਆਂ ਬਸ ਸਹਿਯੋਗ ਦੇ ਰਹੇ ਆ ਅੱਜ ਦਾ ਪ੍ਰੋਗਰਾਮ ਕੀ ਤੁਹਾਡਾ ਸਾਰਾ ਜੀ ਅੱਜ ਦਾ ਸਾਰਾ ਦਿਨ ਪ੍ਰੋਗਰਾਮ ਕੀ ਹੈ ਅੱਜ ਅੱਜ ਉੱਥੇ ਟੋਲ ਪਲਾਜੇ ਤੇ ਵੀ ਸਾਡੇ ਬੰਦੇ ਬੈਠੇ ਨੇ 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ ਕਿਸੇ ਨੇ ਡਾਕਟਰ ਦੇ ਜਾਣਾ ਮੈਰਿਜ ਨੇ ਅੱਜ ਵਿਆਹ ਬਹੁਤ ਨੇ ਉਹਦੇ ਕਰਕੇ ਖੁੱਲ੍ਹ ਦਿੱਤੀ ਹੀ ਆ 12 ਵਜੇ ਤੋਂ 4 ਵਜੇ ਤੱਕ ਜਿਹੜੀ ਟ੍ਰੈਫਿਕ ਆਮ ਏ ਲੋਕ ਆਵਾਜਾਈ ਕਰ ਰਹੇ ਨੇ ਉਹ ਬੰਦ ਹੋ ਜੂ ਕਿਸੇ ਨੂੰ ਜ਼ਰੂਰੀ ਕੰਮ ਹੋਊ ਕੋਈ ਦਵਾਈ ਲੈਣ ਚੱਲੇ ਆ ਜਾਂ ਕੋਈ ਵਿਆਹ ਚੱਲੇ ਆ ਜਾਂ ਕੋਈ ਬਿਮਾਰ ਆ ਉਹਨਾਂ ਨੂੰ ਖੋਲ੍ਹ ਦਿੱਤੀ ਜਾਵੇ। ਇਹ ਰਾਈਜ਼ ਦਾ ਸ਼ੋਰੂਮ ਖੁੱਲਾ ਸੀ ਇਹ ਤੁਹਾਡੇ ਕਹਿ ਦੇ ਬੰਦ ਕੀਤਾ ਜਾਂ ਪਹਿਲਾਂ ਖੋਲੀ ਬਟਰੀ। ਇਹ ਇਹਨਾਂ ਦਾ ਅੱਧਾ ਸ਼ੈਟਰ ਖੋਲਿਆ ਸੀ, ਖੋਲਿਆ ਹੋਇਆ ਸੀ। ਸਾਡੇ ਕਹਿ ਦੇ ਇਹਨਾਂ ਨੇ ਜਦੇ ਬੰਦ ਕਰਲੇ ਕਹਿੰਦੇ ਅਸੀਂ ਅਟੈਂਡੈਂਸ ਲਾ ਰਹੇ ਹਾਂ। ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਨੇ ਆ ਵੀ ਅਸੀਂ ਬੰਦ ਕਰਿਆ। ਜਿਹੜੀ ਹੁਣ ਦੁਕਾਨਾਂ ਖੁੱਲ੍ਹੀਆਂ ਹੁਣ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈਆਂ ਜਾਣਗੀਆਂ। ਹਾਂਜੀ ਉਹ ਬੰਦ ਕਰਾਤੀਆਂ ਸਾਡੀ ਬੇਨਤੀ ਮੰਨ ਲਈ। ਕੋਈ ਕਿਸੇ ਨਾਲ ਉਹ ਨਹੀਂ ਹੈਗਾ। ਸਾਡੇ ਦਾ ਦੁਕਾਨਦਾਰ ਨੇ ਕਿਸੇ ਨੇ ਸਾਡੇ ਨਾਲ ਉਹ ਨਹੀਂ ਬਦਗਲਾਮੀ ਵਾਲੀ ਗੱਲ ਨਹੀਂ કરી। ਉਹ ਸਹਿਮਤੀ ਠੀਕ ਹੈ ਮਨਜੀਤ ਸਿੰਘ ਢੀਂਡਸਾ ਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਨੇ ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸੁਬਰਾਲੇ ਵਿੱਚੀ ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ ਜਿਵੇਂ ਆ ਮਾਲ ਖੁੱਲਾ ਸੀ ਇਹਨਾਂ ਨੇ ਵੀ ਬੇਨਤੀ ਪ੍ਰਬੰਧ ਕਰ ਲਈ ਇੱਕ ਸ਼ਰਾਬ ਦਾ ਠੇਕਾ ਖੁੱਲਾ ਸੀ ਉਹਨਾਂ ਨੇ ਵੀ ਸਾਡੇ ਕਹਿ ਤੇ ਜਦੋਂ ਬੰਦ ਕਰ ਲਿਆ ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਣੇ ਆਂ ਬਸ ਸਹਿਯੋਗ ਦੇ ਰਹੇ ਆ ਅੱਜ ਦਾ ਪ੍ਰੋਗਰਾਮ ਕੀ ਤੁਹਾਡਾ ਸਾਰਾ ਜੀ ਅੱਜ ਦਾ ਸਾਰਾ ਦਿਨ ਪ੍ਰੋਗਰਾਮ ਕੀ ਹੈ ਅੱਜ ਅੱਜ ਉੱਥੇ ਟੋਲ ਪਲਾਜ਼ੇ ਤੇ ਵੀ ਸਾਡੇ ਬੰਦੇ ਬੈਠੇ ਨੇ 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ ਕਿਸੇ ਨੇ ਡਾਕਟਰ ਦੇ ਜਾਣਾ ਮੈਰਿਜ ਨੇ ਅੱਜ ਵਿਆਹ ਬਹੁਤ ਨੇ ਉਹਦੇ ਕਰਕੇ ਖੁੱਲ੍ਹ ਦਿੱਤੀ ਹੀ ਆ 12 ਵਜੇ ਤੋਂ 4 ਵਜੇ ਤੱਕ ਜਿਹੜੀ ਟ੍ਰੈਫਿਕ ਆਮ ਏ ਲੋਕ ਆਵਾਜਾਈ ਕਰ ਰਹੇ ਨੇ ਉਹ ਬੰਦ ਹੋ ਜੂ ਕਿਸੇ ਨੂੰ ਜ਼ਰੂਰੀ ਕੰਮ ਹੋਊ ਕੋਈ ਦਵਾਈ ਲੈਣ ਚੱਲੇ ਆ ਜਾਂ ਕੋਈ ਵਿਆਹ ਚੱਲੇ ਆ ਜਾਂ ਕੋਈ ਬਿਮਾਰ ਆ ਉਹਨਾਂ ਨੂੰ ਖੋਲ੍ਹ ਦਿੱਤੀ ਜਾਵੇ ਇਹ ਰਾਈਜ਼ ਦਾ ਸ਼ੋਰੂਮ ਖੁੱਲਾ ਸੀ ਇਹ ਤੁਹਾਡੇ ਕਹਿ ਦੇ ਬੰਦ ਕੀਤਾ ਜਾਂ ਪਹਿਲਾਂ ਖੋਲੀ ਬੈਠੀ ਸੀ ਇਹ ਇਹਨਾਂ ਦਾ ਅੱਧਾ ਸ਼ੈਟਰ ਖੋਲਿਆ ਸੀ ਖੋਲਿਆ ਹੋਇਆ ਸੀ ਸਾਡੇ ਕਹਿ ਦੇ ਇਹਨਾਂ ਨੇ ਜਦ ਇਹ ਬੰਦ ਕਰ ਲੈ ਇਹ ਕਹਿੰਦੇ ਅਸੀਂ ਅਟੈਂਡੈਂਸ ਲਾ ਰਹੇ ਹਾਂ ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਨੇ ਆ ਵੀ ਅਸੀਂ ਬੰਦ ਕਰਿਆ ਜਿਹੜੀ ਹੁਣ ਦੁਕਾਨਾ ਖੁੱਲੀ ਹੁਣ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈ ਜਾਣਗੀਆਂ ਹਾਂ ਜੀ ਉਹ ਬੰਦ ਕਰਾਤੀਆਂ ਸਾਡੀ ਬੇਨਤੀ ਮੰਨ ਲਈ ਕੋਈ ਕਿਸੇ ਨਾਲ ਉਹ ਨਹੀਂ ਹੈਗਾ ਸਾਡੇ ਦਾ ਦੁਕਾਨਦਾਰ ਨੇ ਕਿਸੇ ਨੇ ਸਾਡੇ ਨਾਲ ਉਹ ਨਹੀਂ ਬਦਗਲਾਮੀ ਵਾਲੀ ਗੱਲ ਨਹੀਂ ਕੀਤੀ ਉਹ ਸਹਿਮਤੀ ਨਾਲ ਹੀ ਬੰਦ ਕਰ ਲਈ ਇਹਨੇ ਠੀਕ ਹੈ